ਹਰਪ੍ਰੀਤ।
ਹਾਂ, ਦੱਸ।
ਤੈਨੂੰ ਕੀ ਹੋਇਆ, ਤੂੰ ਬੋਲਣ ਨਹੀਂ ਡਈ?
ਮੈਨੂੰ ਬੁਲਾ ਕੇ ਤੂੰ ਕੀ ਲੈਣਾ ਦੇਣਾ? ਆਪਣਾ ਕੰਮ ਕਰ ਜਿਹੜੇ ਕੰਮ ਤੂੰ ਲੱਗੀ ਹੈ।
ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਵੇਖ, ਜਨਮ ਪਲਨ ਤੇਰਾ ਜੋ ਵੀ ਹੈ ਨਾ, ਤੇਰੇ ਦਾਦਕੇ ਹੋਇਆ, ਪਰ ਅਸਲੀ ਪਾਲਣ ਪੋਸ਼ਣ ਤੇਰਾ ਮੈਂ ਕੀਤਾ ਹੈ। ਇਹ ਕਦੀ ਤੂੰ ਭੁੱਲ ਨਹੀਂ ਸਕਦੀ ਤੇ ਭੁੱਲਣ ਵਾਲੀ ਗੱਲ ਨਹੀਂ ਹੈ।
ਹਾਂਜੀ।
ਮਾਂ-ਬਾਪ ਜਦੋਂ ਘਰੋਂ ਕੱਢ ਦੇਣ ਨਾ ਕਿਸੇ ਨੂੰ ਵੀ, ਭਾਵੇਂ ਕੁੱਤਾ ਬਿੱਲਾ ਵੀ ਕੱਢ ਦੇਣ, ਤੇ ਉਹਦੀ ਵੀ ਜੂਨ ਮਾੜੀ ਹੈ। ਤੇ ਮੈਂ ਤੈਨੂੰ ਗਲ ਨਾਲ ਲਾ ਕੇ ਰੱਖਿਆ, ਤੈਨੂੰ ਛੱਤ ਦਿੱਤੀ ਹੈ, ਰੋਟੀ ਦਿੱਤੀ ਹੈ, ਕੱਪੜਾ ਦਿੱਤਾ ਹੈ, ਖਾਣਾ ਪੀਣਾ, ਹੱਸਣਾ ਖੇਡਣਾ ਸਾਰਾ ਤੂੰ ਇੱਥੇ ਲਿੱਤਾ ਹੈ। ਤੂੰ ਇਹ ਚੀਜ਼ ਨੂੰ ਭੁੱਲ ਨਹੀਂ ਸਕਦੀ।
ਹਾਂਜੀ।
ਸਮਝ ਲਿਆ? ਵੇਖ, ਗੁੱਸਾ, ਨਾਰਾਜ਼ਗੀ ਤੇ ਪਿਆਰ ਇਹ ਰਿਸ਼ਤਿਆਂ 'ਚ ਬਣਿਆ ਰਹਿੰਦਾ ਹੈ। ਸਮਝਦੀ ਹੈ ਨਾ? ਕਿਤੇ ਕੋਈ ਬੱਚਾ ਜ਼ਿਆਦਾ ਲਾਡ ਲੈ ਲੈਂਦਾ ਹੈ, ਕਿਤੇ ਕੋਈ ਕੁੱਟ ਮਾਰ ਖਾ ਲੈਂਦਾ ਵੈ। ਕਹਿੰਦੇ ਨੇ ਵੱਡਿਆਂ ਦੀ ਜਿਹੜੀ ਮਾਰ ਹੁੰਦੀ ਨਾ, ਘਿਓ ਦੀਆਂ ਨਾਰਾਂ ਵਾਲੀ ਹੁੰਦੀ ਹੈ। ਮਾਪੇ ਮਾਰਨ ਨਾ ਤਾਂ ਉਹਨਾਂ ਦਾ ਗੁੱਸਾ ਨਹੀਂ ਕਰੀਦਾ, ਕਿਤੇ ਭਲਾ ਹੀ ਹੁੰਦਾ ਹੈ। ਰੱਬ ਨਾ ਕਰੇ ਉਸ ਟਾਈਮ ਜੇ ਕਿਤੇ ਤੇਰੀ ਦਾਦੀ ਵੈਸੇ ਤੈਨੂੰ ਕਿਤੇ ਅਨਾਥ ਆਲਿਆ ਸੁੱਟ ਆਂਦੀ, ਜਾਂ ਵੈਸੇ ਘਰੋਂ ਕੱਢ ਦਿੰਦੀ, ਜਾਂ ਕੋਈ ਗੱਲਬਾਤ ਹੋ ਜਾਂਦੀ ਉਹੋ ਜੀ, ਤਾਂ ਅੱਜ ਤੇਰੇ ਜਿਹੜੇ ਗੁਣ ਭਰੇ ਨਾ ਤੇਰੇ ਅੰਦਰ ਨਿਚੋੜ ਨਿਚੋੜ ਕੇ, ਦੁਨੀਆ ਭਰ ਦੀਆਂ ਚੀਜ਼ਾਂ ਤੂੰ ਰਸੋਈ ਦੀਆਂ ਬਣਾ ਲੈਨੀ ਆ, ਕਿੰਨੇ ਸਿਖਾਈਆਂ?
ਤੁਸੀਂ।
ਉੱਚੀ ਬੋਲ ਕੇ ਕਹਿ ਦੇ।
ਤੁਸੀਂ ਮਾਮੀ ਜੀ।
ਹਾਂ, ਮੈਂ ਸਿਖਾਈਆਂ। ਗੁਣਾਂ ਦੀ ਤੂੰ ਗੁੱਥੀ ਐ ਰਸੋਈ ਦੀ ਤੇ ਘਰ ਦੀ ਵੀ।
ਹਾਂਜੀ।
ਤੈਨੂੰ ਸਾਰਾ ਪਤਾ ਵੈ ਕਿ ਕਿਵੇਂ ਕਿਹੜਾ ਕੰਮ ਘਰ ਦਾ ਕਰਨਾ ਹੈ, ਕੋਈ ਆਇਆ ਜਾਵੇ ਤੇ ਕਿੰਨਾ ਬਣਾਉਣਾ, ਕਿੰਨਾ ਖਵਾਉਣਾ ਹੈ। ਤੇਰੇ ਅੰਦਰ ਇੱਕ ਇੱਕ ਚੀਜ਼ ਮੈਂ ਰਖਵਾਈ ਹੈ ਕਿ ਤੈਨੂੰ ਕੋਈ ਉਂਗਲ ਚੁੱਕ ਕੇ ਐ ਨਹੀਂ ਕਹਿ ਦੇਗਾ ਤੇਰੇ ਪੱਲੇ ਕੱਖ ਨਹੀਂ। ਆ ਚਾਰ ਅੱਖਰ ਪੜ੍ਹਾਈਆਂ ਦੇ ਪੜ੍ਹ ਕੇ ਤੇ ਕਿਤੇ ਡਿਪਟੀ ਕਮਿਸ਼ਨਰ ਤੇ ਲੱਗਣ ਤੋਂ ਤੂੰ ਰਹੀ, ਕਿਤੇ ਜੋਬ ਜੂਬ ਕਰਨ ਤੋਂ ਤੂੰ ਰਹੀ। ਅਸਲੀ ਜ਼ਿੰਦਗੀ ਦਾ ਗੁਣ ਤੈਨੂੰ ਦਿੱਤਾ ਕਿ ਜਿਸ ਘਰ ਜਾਏਂਗੀ ਨਾ, ਤੈਨੂੰ ਪਿਆਰ ਹੀ ਮਿਲਣਾ ਹੈ। ਉਹਨਾਂ ਨੇ ਕਹਿਣਾ, ਲੈ ਬਈ ਕੁੜੀ ਘਰ ਸਾਂਭ ਲੈਂਦੀ ਹੈ। ਸੁਣ ਲਈ ਮੇਰੀ ਗੱਲ? ਮਾੜਾ ਨਹੀਂ ਕੀਤਾ ਮੈਂ ਤੇਰੇ ਨਾਲ ਕੁਝ ਵੀ, ਕਿ ਕੀਤਾ ਵੈ?
ਮੈਨੂੰ ਤੁਹਾਡੀ ਕਿਸੇ ਵੀ ਗੱਲ ਦੀ ਸਮਝ ਨਹੀਂ ਲੱਗਣ ਦੀ। ਤੁਸੀਂ ਕਹਿਣਾ ਕੀ ਚਾਹੁੰਦੇ ਜੇ?
ਨਹੀਂ, ਸਮਝਾ ਲਓ ਇਹਨੂੰ। ਕਾਪੀ ਪੈਨ ਲਿਆਵਾਂ? ਕਿੰਨਾ ਮੱਥੇ ਲਾਉਣਾ।
ਜਿੰਨਾ ਮਰਜ਼ੀ ਕਰ ਲੋ, ਅੱਗੋਂ ਆ ਨਹੀਂ ਮਿਲਦਾ ਕਿ ਮਾਮੀ ਜੀ ਵਾਕਈ ਤੁਸੀਂ ਮੇਰੀ ਜ਼ਿੰਦਗੀ ਨੂੰ ਤਾਰਿਆ ਹੀ ਹੈ, ਪਤਾ ਨਹੀਂ ਮੈਂ ਕਿੱਥੇ ਡੁੱਬੀ ਮਰੀ ਹੋਣਾ ਸੀ।
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਹੀਂ ਮੈਂ ਜਾਣਦੀ। ਜਦੋਂ ਧੀ ਪੁੱਤਰ ਥੋੜਾ ਜਵਾਨ ਹੋ ਜਾਏ ਨਾ, ਖਾਸ ਤੌਰ ਤੇ ਕੁੜੀਆਂ, ਐਂਡ ਉਹਨਾਂ ਨੂੰ ਆਪਣਾ ਘਰ-ਬਾਰ ਛੱਡਣਾ ਹੀ ਪੈਂਦਾ। ਮੈਂ ਵੀ ਆਈ ਛੱਡ ਕੇ, ਇਹਨੇ ਵੀ ਜਾਣਾ, ਹਰ ਕੋਈ ਆਇਆ, ਹਰ ਕੋਈ ਜਾਂਦਾ। ਕਦੀ ਵਾਰੀ ਦੇਰ ਦੀ ਹੈ ਤੇ ਕਦੀ ਜਲਦੀ ਦੀ ਹੈ। ਜ਼ਿੰਦਗੀ ਦਾ ਚੱਕਾ ਚੱਲਦਾ ਰਹਿੰਦਾ ਨਾ ਪੁੱਤ ਅੱਗੇ ਪਿੱਛੇ ਨੂੰ। ਮੁੱਕਦੀ ਗੱਲ, ਉਮਰ ਹੋ ਗਈ ਤੇਰੀ ਵਿਆਹ ਜੋਗੀ, ਤੇ ਮੈਂ ਤੈਨੂੰ ਕਿਹਾ ਸੀ ਕਿ ਮੈਂ ਹੁਣ ਤੇਰਾ ਵਿਆਹ ਕਰ ਦੇਣਾ, ਤੇ ਮੈਂ ਰਿਸ਼ਤਾ ਤੇਰਾ ਤੈਅ ਕਰਤਾ ਈ।
ਪਰ ਮਾਮੀ ਜੀ, ਮੈਨੂੰ ਤਾਂ ਤੁਸੀਂ ਪੁੱਛਿਆ ਨਹੀਂ।
ਲੋ ਬਸ।
ਚੁੱਪ। ਮੈਂ ਤੈਨੂੰ ਪੁੱਛਣ ਵਾਸਤੇ ਨਹੀਂ ਬਿਠਾਇਆ ਇੱਥੇ, ਮੈਂ ਤੈਨੂੰ ਦੱਸਣ ਨਹੀਂ ਆ ਕਿ ਤੇਰਾ ਰਿਸ਼ਤਾ ਤੈਅ ਹੋ ਗਿਆ ਈ ਤੇ ਦੋ ਦਿਨ ਨੂੰ ਨਾ ਤੇਰੀ ਵਧਾਈ ਹੋ ਬਸ।
ਪਰ ਮਾਮੀ ਜੀ, ਇੱਕ ਵਾਰੀ ਮੇਰੇ ਨਾਲ ਤੇ ਗੱਲ ਕਰਦੇ ਕਿ ਮੈਂ ਵਿਆਹ ਕਰਾਉਣਾ ਵੀ ਚਾਹੁੰਦੀ ਕਿ ਨਹੀਂ।
ਹਾਏ ਨੀ, ਕੀ ਕਰਨਾ ਸੀ, ਕੀ ਕਰਨਾ ਸੀ ਇੱਥੇ ਬਹਿ ਕੇ? ਨਾ ਵਿਆਹ ਕਰਾਉਣ ਦੀ ਉਮਰ ਹੈ ਤੇ ਵਿਆਹ ਨਹੀਂ ਕਰਾਉਣਾ, ਕੀ ਕਰਨਾ ਹੈ ਇੱਥੇ ਬਹਿ ਕੇ, ਕੀ ਕਰਨਾ ਈ?
ਮੈਂ ਮੰਨ ਮਾਮੀ ਜੀ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ। ਵੇਖੋ, ਬਚਪਨ ਤੋਂ ਲੈ ਕੇ ਮੇਰੀ ਇੰਨੀ ਉਮਰ ਹੋ ਗਈ ਆ, ਮੇਰੀ ਜ਼ਿੰਦਗੀ ਦਾ ਹਰ ਫੈਸਲਾ ਤੁਸੀਂ ਕੀਤਾ ਗਿਆ, ਪਰ ਇਹ ਤੇ ਮੇਰੇ ਕੋਲ ਪੁੱਛ ਲੈਂਦੇ ਕਿ ਹਾਂ ਸਿਮਰਤ, ਤੂੰ ਵਿਆਹ ਕਰਾਉਣਾ ਵੀ ਚਾਹੁੰਦੀ ਕਿ ਨਹੀਂ।
ਆਹੋ ਮੰਮੀ, ਉਹਨੂੰ ਪੁੱਛ ਲੈਂਦੇ, ਉਹਨੇ ਅਜੇ ਪੜ੍ਹਾਈ ਕਰਨੀ, ਡਿਪਲੋਮਾ ਕਰਨਾ, ਕੋਈ ਕਮਿਸ਼ਨਰ ਬਣਨਾ, ਕੋਈ ਕੀ ਪਤਾ ਕਿ ਕਿੱਥੇ ਉਹਨੇ ਅਫਸਰ ਲੱਗਣਾ ਸੀ। ਕੀ ਕਰਦੇ ਮੰਮੀ ਤੁਸੀਂ?
ਹਰਪ੍ਰੀਤ, ਗੱਲ ਅਫਸਰ ਲੱਗਣ ਦੀ ਨਹੀਂ ਹੁੰਦੀ।
ਹਾਂ।
ਵੇਖ, ਤੂੰ ਵੀ ਇੰਨਾ ਪੜ੍ਹੀ, ਤੂੰ ਕਿਹੜਾ ਅਫਸਰ ਲੱਗ ਗਈ ਹੈ?
ਅੱਛਾ।
ਫੇਰ ਫੇਰ ਤੇਰੀ ਜ਼ਬਾਨ ਫਿਸਲੀ।
ਬਸ ਮੰਮੀ, ਦੇਖ ਲਿਆ ਜੇ।
ਇਹ ਤੇਰੀ ਜ਼ਬਾਨ ਜਿਹੜੀ ਹੈ ਨਾ, ਇਸੇ ਨੇ ਤੇਰੇ ਨਾ ਜ਼ਿੰਦਗੀ ਦਾ ਬੜਾ ਵੱਡਾ ਫੈਸਲਾ ਮੇਰੇ ਕੋਲ ਕਰਵਾਇਆ ਈ, ਜਿਹੜਾ ਹਜੇ ਵੀ ਮੈਂ ਚਾਰ ਪੰਜ ਸਾਲ ਨਹੀਂ ਸੀ ਕਰਨਾ। ਬੋਲਦੀ ਬੜਾ ਮੈਂ, ਸਮਝਦੀ ਘੱਟ ਐ, ਸਮਝਾਨੀ ਜ਼ਿਆਦਾ ਮੈਂ।
ਪਰ ਮਾਮੀ ਜੀ, ਮੇਰੀ ਵੀ ਤੇ ਸੁਣਿਆ ਕਰੋ।
ਮੈਨੂੰ ਇਹ ਦੱਸ ਦੇ, ਸੈਮ ਨਾਲ ਕੋਈ ਪਲੈਨਿੰਗ ਤਾਂ ਨਹੀਂ ਹੋਈ ਤੇਰੀ ਇੱਥੋਂ ਖਿਸਕਣ ਦੀ? ਜਿਹੜਾ ਮੈਂ ਵਿਆਹ ਨਹੀਂ ਕਰਾਣਾ ਮਾਮੀ ਜੀ, ਕੀ ਕਰਨਾ ਹੈ? ਹੋਰ ਕਿਹੜੇ ਤੜਕੇ ਲਾਣੇ ਸਿਖਾ ਦੇਵਾਂ ਤੈਨੂੰ? ਸਭ ਕੁਝ ਤਾਂ ਸਿਖਾਤਾ।
ਦੇਖ ਲਓ ਮੰਮਾ, ਤੁਹਾਡੇ ਸਾਹਮਣੇ ਮੈਨੂੰ ਏਦਾਂ ਬੋਲੀ ਹੈ, ਜੋ ਤੁਸੀਂ ਨਹੀਂ ਹੁੰਦੇ ਤੇ ਤੁਹਾਡੇ ਪਿੱਛੇ ਬਹੁਤ ਗੰਦਾ ਬੋਲਦੀ ਮੈਨੂੰ।
ਉਹ ਮੇਰੇ ਤੇ ਹੱਥ ਵੱਜੇ ਨੇ, ਇਹਦੀ ਹੋਣ ਵਾਲੀ ਸੱਸ ਮੈਨੂੰ ਕਹਿ ਗਈ ਹੈ ਕਿ ਦੋ ਦਿਨ ਦੀ ਅਮਾਨਤ ਇਹਨੂੰ ਸਾਂਭ ਕੇ ਰੱਖਿਓ, ਤੇ ਮੈਂ ਉਹਦੀ ਜ਼ਬਾਨ ਨੂੰ ਚੁੱਪ ਕੀਤੀ ਬੈਠੀ ਆ।
ਰਹਿਣ ਰਹਿਣ ਦੋ, ਐਵੇਂ ਕਿਤੇ ਲਾਸ਼ਾਂ ਲੂਸ਼ਾਂ ਪੈ ਜਾਣਗੀਆਂ।
ਨਹੀਂ ਤੇ ਹੁਣ ਨਾ ਇਹਦੀ ਜ਼ਬਾਨ ਮੈਂ ਇੱਥੋਂ ਹੀ ਖਿੱਚਣੀ ਸੀ ਬਾਹਰ ਕਿ ਬੋਲਦੀ ਕਿੱਧਰ ਹੈ।
ਨਹੀਂ ਤੈਨੂੰ ਖਵਾਇਆ ਪਿਆਇਆ ਇੰਨੀ ਤਾਂ ਕੀਤਾ ਇਸ ਕਰਕੇ ਕਿ ਤੂੰ ਮੇਰੇ ਸਾਹਮਣੇ ਬਹਿ ਕੇ ਬੋਲ ਪਵੇਂ।
ਮੈਂ ਤੇ ਬਸ ਤੁਹਾਨੂੰ ਆਪਣਾ ਦੱਸਿਆ ਵਾ ਕਿ ਹਾਂ ਤੁਸੀਂ ਆਹ ਚੀਜ਼ ਰੁਕ ਜਾਓ ਥੋੜਾ ਚਿਰ, ਮੈਂ ਕਿਹੜਾ ਕਿਤੇ ਚੱਲ ਚੱਲੀ ਆ ਜਾਂ ਕੋਈ ਗੱਲ ਆ।
ਕਾਰਨ ਦੇ ਮੈਨੂੰ, ਮੈਂ ਰੁਕਦੀ ਆ, ਮੈਂ ਹੁਣੇ ਰੁਕ ਜਾਨੀ ਆ, ਮੈਨੂੰ ਉਹਦਾ ਕਾਰਨ ਦੇ। ਕੀ ਕਾਰਨ?
ਵੇਖੋ ਮਾਮੀ ਜੀ, ਤੁਸੀਂ ਮੇਰੇ ਨਾਲ ਵੱਧ ਸਿਆਣੇ ਜੇ, ਤੁਸੀਂ ਦੁਨੀਆ ਵੇਖੀ, ਚੰਗੇ ਮਾੜੇ ਦਾ ਤੁਹਾਨੂੰ ਮੇਰੇ ਤੋਂ ਵੱਧ ਪਤਾ, ਪਰ ਘੱਟੋ ਘੱਟ ਜਿਸ ਇਨਸਾਨ ਨਾਲ ਮੈਂ ਵਿਆਹ ਕਰਾਉਣਾ ਵਾ, ਮੈਨੂੰ ਉਹਦਾ ਪਤਾ ਤੇ ਹੋਵੇ ਕੌਣ ਆ, ਕਿਵੇਂ ਦਾ ਵਾ, ਕਿੱਦਾਂ ਦਾ ਨਹੀਂ। ਵਿਆਹ ਕੋਈ ਗੁੱਡੇ ਗੁੱਡੀਆਂ ਦੇ ਖੇਲ ਤੇ ਹੁੰਦਾ ਨਹੀਂ ਆ, ਅੱਜ ਇੱਧਰ ਕਰਤਾ, ਕੱਲ ਨੂੰ ਉੱਧਰ ਕਰਤਾ।
ਮੇਰੀ ਭੂਆ ਜਿਹਨੇ ਰਿਸ਼ਤਾ ਕਰਾਇਆ ਸੀ ਤੇ ਮੇਰੀ ਮਾਂ ਜਮਾ ਹੀ ਬੇਵਕੂਫ ਨਿਕਲੀ ਐ। ਆ ਤੇਰੇ ਪਿਓ ਦੀ ਤੇ ਮੈਂ ਸ਼ਕਲ ਵੀ ਨਹੀਂ ਸੀ ਵੇਖੀ, ਜਿੱਥੇ ਕਹਿਤਾ ਉੱਥੇ ਤੋਰਤਾ। ਆ ਪਹਿਲੀਆਂ ਬਜ਼ੁਰਗ ਤੇ ਮੈਂ ਕਹਿੰਨੀ ਜਮਾ ਹੀ ਇਹਨਾਂ ਤੇ ਤੇ ਕੇਸ ਕਰ ਦੇਣਾ ਚਾਹੀਦਾ ਹੈ, ਇਹਨੂੰ ਅੱਗੇ ਖਿਲਾਰ ਦੇਣਾ ਚਾਹੀਦਾ ਹੈ। ਸਾਹਮਣੇ ਬਿਠਾ ਦੋ, ਵੇਖਾ ਵਿਖਾਈ ਕਰਾ ਦੋ, ਇਹ ਗੁਪਚੁਪ ਗੱਲਾਂ ਲਵਾ ਦੋ, ਹੈਨਾ, ਜਾਣ ਪਛਾਣਾ ਕਰਵਾ ਦੋ ਕਿ ਦਿਲ ਕੀਤਾ ਭੱਜ ਜਾਂਗੇ, ਨਹੀਂ ਤੇ ਮਨਾ ਕਰ ਦਾਂਗੇ ਵਿਆਹ ਨਹੀਂ ਕਰਨਾ। ਅਸੀਂ ਬੇਵਕੂਫ ਬੈਠੇ ਹੋਏ ਆ ਹੈ?
ਗੱਲ ਤੁਹਾਡੇ ਬੈਠਣ ਦੀ ਨਹੀਂ ਆ, ਗੱਲ ਅਗਲੇ ਬੰਦੇ ਨੂੰ ਪੁੱਛਣ ਦੀ ਆ ਕਿ ਉਹ ਕੀ ਚਾਹੁੰਦਾ ਵਾ।
ਹੂੰ, ਕੀ ਚਾਹੁੰਦੀ ਤੂੰ? ਵਿਆਹ ਨਹੀਂ ਕਰਨਾ ਚਾਹੁੰਦੀ? ਤੇਰੀ ਨਜ਼ਰ ਨਾ ਸੈਮ ਵੱਲ ਹੈਗੀ, ਸੈਮ ਵੱਲ।
ਤੁਸੀਂ ਮੈਨੂੰ ਕਿਉਂ ਗਲਤ ਕਹਿ ਦਿੰਦੇ ਜੇ?
ਅਗਲਾ ਮੈਨੂੰ ਕਹਿ ਕੇ ਗਿਆ ਵੈ, ਸਮਝ ਆਈ ਗੱਲ? ਮੂੰਹ ਭਰ ਕੇ ਮੈਨੂੰ ਕਹਿ ਕੇ ਗਿਆ ਵੈ। ਤੇ ਮੈਂ ਨਾ ਤੇਰੇ ਕਰਕੇ ਆਪਣੀ ਰਿਸ਼ਤੇਦਾਰੀ 'ਚ ਨਾ ਕਿਸੇ ਗੱਲ ਦਾ ਖਲੇਰਾ ਨਹੀਂ ਪਵਾਉਣਾ ਚਾਹੁੰਦੀ। ਸਮਝ ਆ ਗਈ ਗੱਲ? ਮੇਰੀ ਗੱਲ ਨਾ ਠੇਠ ਪੰਜਾਬੀ 'ਚ ਇੱਕ ਸਮਝ ਲਾ ਕਿ ਪਰਸੋਂ ਤੇਰਾ ਵਿਆਹ ਈ ਤੇ ਤੂੰ ਇਸ ਘਰ ਚੋਂ ਜਾ ਰਹੀ ਐ।
ਆ ਲੈ
ਚਾਰ ਸੂਟ ਤੇਰੇ ਆ ਗਏ ਨੇ ਤੇ ਇੱਕ ਤੇਰਾ ਸੀਨਾ ਮੈਂ ਵੈਸੇ ਦੇ ਦਿੱਤਾ ਹੈ। ਤੇ ਮੇਰੇ ਨਾਲ ਚੱਲ ਕੇ ਨਾ ਨਾਪ ਦੇ ਦੇ। ਬਹੁਤੀ ਜ਼ਬਾਨ ਨਾ ਖੋਲੀ, ਤੈਨੂੰ ਮੈਂ ਕਹਿਤਾ ਸੀ ਜੇ ਤੇ ਵਿਆਹ ਕਰ ਲੇਂਗੀ ਠੀਕ ਹੈ, ਨਹੀਂ ਤਾਂ ਗੁੱਤੋਂ ਫੜ ਕੇ ਘਰੋਂ ਬਾਹਰ ਕੱਢਾਂਗੀ, ਕਿਤੇ ਆਉਣ ਜਾਣ ਜੋਗੀ ਨਹੀਂ ਰਹੇਂਗੀ। ਪਤਾ ਨਹੀਂ ਤੇਰੇ ਨਾਲ ਕੀ ਹੋਣਾ ਕੀ ਨਹੀਂ। ਮਤ ਸੋਚੀ ਤੇਰੀ ਦਾਦੀ ਨੇ ਤੈਨੂੰ ਰੱਖਣਾ ਹੀ, ਉਹਨਾਂ ਨੇ ਤੇ ਇੰਨੇ ਸਾਲਾਂ 'ਚ ਨਹੀਂ ਤੇਰਾ ਪੁੱਛਿਆ, ਉਹ ਕੀ ਜਾਣਨ ਤੈਨੂੰ। ਦਵਾਨਾ ਨਹੀਂ ਉਹਨਾਂ ਨੇ ਤੇਰੇ ਲਈ ਕਦੀ ਦਿੱਤਾ ਦਵਾਨਾ। ਸਾਨ ਮੰਨ ਮੇਰਾ ਸਾਨ, ਤੈਨੂੰ ਪਾਲਿਆ, ਤੈਨੂੰ ਖਵਾਇਆ, ਤੈਨੂੰ ਹਰ ਚੀਜ਼ ਦਿੱਤੀ, ਤੇ ਅੱਜ ਤੇਰੇ ਵਿਆਹ ਤੇ ਵੀ ਪੈਸਾ ਮੈਂ ਲਾਉਣ ਲੱਗੀ ਆ। ਤੇਰਾ ਪਿਓ ਨਹੀਂ ਦੇ ਰਿਹਾ, ਤੇਰੀ ਮਰੀ ਮਾਂ ਨਹੀਂ ਦੇਗੀ, ਤੇਰੀ ਦਾਦੀ ਨਹੀਂ ਦੇਣ ਦੀ। ਲੱਗੀ ਸਵਾਲ ਜਵਾਬ ਕਰਨ। ਉੱਠ ਕੇ ਨਾ ਤੇ ਤੁਰ ਜਾ ਰਸੋਈ ਨੂੰ, ਚੌਂਕਾ ਚੁੰਕਾ ਸਾਫ਼ ਕਰ ਲੈ ਤੇ ਮੇਰੇ ਨਾਲ ਤੁਰ ਪੈ। ਚੱਲ ਹਰਪ੍ਰੀਤ, ਅਨੁ ਪੀ ਲਾ, ਚਲੀਏ।
ਉਹ ਜੁੱਤੀ ਵੀ ਉਹਨੂੰ ਨਾਪ ਚੈੱਕ ਕਰਵਾ ਦੇ ਮੇਰਾ।
ਇੱਕ ਨੰਬਰ ਵੱਧ ਹੀ ਲਿਆਈ ਆ ਨਾ, ਉਹੀ ਸ਼ੁਰੂ ਤੋਂ ਆਂਦੀ ਪਈ ਹੈ।
ਹਾਂ।
ਜਵਾਬ ਦਵਾਂ।
ਇਹ ਬਹੁਤ ਬੋਲਣ ਲੱਗ ਪਏ ਸੈਮ ਦੇ ਜਾਣ ਤੋਂ ਬਾਅਦ। ਹੁਣ ਵੀ ਦੇਖ ਲਓ।
ਤੂੰ ਮੰਨ ਨਾ ਮੰਨ, ਮੇਰਾ ਦਿਲ ਤੇ ਮੇਰਾ ਦਿਮਾਗ ਇਹੀ ਕਹਿੰਦਾ ਪਿਆ ਕਿ ਸੈਮ ਇਹਦੇ ਕੰਨ 'ਚ ਗੁੱਟਰਗੂੰ ਕੋਈ ਕਰਕੇ ਗਿਆ ਹੈ।
ਉਹਨਾਂ ਦੀ ਕੋਈ ਪਲੈਨਿੰਗ ਲੱਗਦੀ ਹੈ, ਹੈ ਨਾ ਹੋਵੇ
ਤੇ ਮੈਂ ਵੀ ਪਲੈਨਿੰਗ ਨਹੀਂ ਪੂਰੀ ਹੋਣ ਦੇਣੀ।
ਕਿਉਂਕਿ ਕੋਈ ਸਪੋਰਟ ਹੋਵੇ ਤਾਂ ਹੀ ਕੋਈ ਏਦਾਂ ਬੋਲਦਾ ਮੰਮਾ।
ਹਾਂ, ਦੋ ਦਿਨ ਹਰਪ੍ਰੀਤ, ਦੋ ਦਿਨ ਇਹਦੇ ਤੇ ਨਜ਼ਰ ਰੱਖੀ, ਘਰੋਂ ਬਾਹਰ ਕਿਤੇ ਚਲੀ ਨਾ ਜਾਵੇ, ਉਹ ਨਾ ਹੋਵੇ ਸਾਡਾ ਮੂੰਹ ਤੇ ਕਾਲਕ ਪੋਥ ਦਵੇ।
ਦੇਖਿਓ ਕਿਤੇ ਮੰਮਾ।
ਇਹਦੇ ਨਾ ਪਰਛਾਵੇਂ ਦੀ ਤਰ੍ਹਾਂ ਰਵੀਂ, ਸੁੱਤਿਆਂ ਵੀ ਨਾ ਛੱਡੀ ਤੇ ਜਾਗਿਆਂ ਵੀ ਨਾ ਛੱਡੀ। ਗਿਣਤੀ ਦੇ ਦੋ ਦਿਨ ਕਢਾ ਦੇ ਪੁੱਤ, ਇਹ ਆਪਣੇ ਘਰ ਨੂੰ ਜਾਵੇ ਤੇ ਮੈਂ ਮੱਥਾ ਟੇਕਾਂ।
ਮੈਂ ਕਹਿਨੀ ਆ ਜੇ ਇਹਦੀ ਗੁੱਟਰ ਗੁ ਚਲਦੀ ਐ ਨਾ ਹੋਵੇ ਵਿਆਹ ਤੋਂ ਬਾਅਦ ਚੱਲ ਭਾਜੇ ਵਿੱਚ ਫੇਰ।
ਸਾਡਾ ਕੀ ਲੈਣਾ ਦੇਣਾ ਫੇਰ?
ਅੱਛਾ।
ਕੋਈ ਫਿਕਰ ਵਾਲੀ ਗੱਲ ਨਹੀਂ, ਉਹ ਐਡਾ ਵੀ ਥੱਲੇ ਨਹੀਂ ਡਿੱਗਾ ਹੋਇਆ ਕਿ ਵਿਆਹੀ ਨੂੰ ਲੈ ਜਾਏਗਾ। ਛੱਡ, ਫਿਕਰ ਨਾ ਕਰ। ਮੈਂ ਫੋਨ ਕਰਾਂ ਭੈਣ ਜੀ ਉਹਨਾਂ ਨੂੰ, ਕਿਤੇ ਘਰ ਹੈਗੇ ਕਿ ਨਹੀਂ ਗਏ, ਸੂਟ ਦੇਣੇ ਸੀਨੇ।
ਆਹੋ ਚਲੋ।
ਤੇ ਮੇਰੀ ਐਨਕ ਲਿਆ ਦੇ।
ਲਿਆ ਦਿੰਨੀ ਹੁਣੇ ਜਾ ਕੇ ਤੁਹਾਨੂੰ ਐਨਕ।
ਇਹਦਾ ਵੀ ਸਾਰਾ ਕੰਮ ਪਿਆ ਹਜੇ, ਟਾਈਮ ਕਿੰਨਾ ਹੋ ਗਿਆ, ਰੋਟੀ ਦਾ ਟਾਈਮ ਵੀ ਹੋ ਗਿਆ। ਹੁਣ ਮੈਂ ਪਹਿਲੇ ਰੋਟੀ ਕਰਾਂ ਕਿ ਕਿਹੜਾ ਕੰਮ ਕਰਾਂ? ਆ ਫੋਨ ਕਿਹਦਾ ਆਈ ਜਾਂਦਾ? ਹੁਣ ਮੈਂ ਪਹਿਲੇ ਫੋਨ ਹੀ ਵੇਖਦੀ ਕਿਹਦਾ। ਸੁਨਿਆਰੇ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ। ਭਾਜੀ, ਮੇਰੇ ਕੋ ਕਿੱਥੇ ਆਇਆ ਜਾਣਾ ਜੇ, ਤੁਸੀਂ ਕਿਸੇ ਨੂੰ ਭੇਜ ਦਿਓ ਹਾਂ ਇੱਥੋਂ। ਭਾਜੀ, ਤੁਹਾਨੂੰ ਪਤਾ ਵਿਆਹ ਵਾਲੇ ਘਰ ਕਿੰਨਾ ਕੰਮ ਹੁੰਦਾ ਵਾ, ਭਾਵੇਂ ਚੁੰਨੀ ਚੜਾਵਾ ਵੀ ਹੋਵੇ, ਕੰਮ ਤੇ ਬਥੇਰੇ ਤੁਹਾਨੂੰ ਪਤਾ ਹੁੰਦੇ ਹੀ ਆ। ਹਜੇ ਤੇ ਮੇਰਾ ਮਾਰਕੀਟ ਦਾ ਸਾਰਾ ਪਿਆ ਜੇ, ਮੈਂ ਤਾਂ ਸਗੋਂ ਕਹਿਣਾ ਸੀ ਕਿਸੇ ਨੂੰ ਇੱਥੋਂ ਭੇਜ ਕੇ ਮੇਰੇ ਨਾਲ ਉਹ ਵੀ ਕਰਵਾ ਦਿਓ, ਡੱਬੇ ਵੀ ਮੈਂ ਸਾਰੇ ਵੰਡਣੇ ਆ, ਭਾਵੇਂ ਮੈਂ ਕਿਸੇ ਨੂੰ ਸੱਦਣਾ ਨਹੀਂ ਆ। ਅੱਛਾ ਭਾਜੀ, ਇਹ ਇੱਕ ਨਾ ਭਾਜੀ ਚੈਨ ਜ਼ਰੂਰ ਬਣਾਇਓ, ਸੈੱਟ ਹਮੇਸ਼ਾ ਥੋੜਾ ਪਾਇਆ ਜਾਣਾ, ਗਰਮੀ ਹੁੰਦੀ ਆ। ਹਾਂਜੀ ਹਾਂਜੀ, ਇੱਕ ਬਰੀਕ ਜੀ ਸੋਹਣੀ ਜੀ ਚੈਨ ਬਣਾ ਦਿਓ ਜਿਹੜੀ ਉਹ ਘਰ ਹਮੇਸ਼ਾ ਪਾ ਕੇ ਰੱਖੂਗੀ, ਇੱਕ ਛੋਟਾ ਜਿਹਾ ਲੋਕੇਟ ਪਾ ਦਿਓ ਵਿੱਚ। ਠੀਕ ਹੈ, ਕੋਈ ਨਹੀਂ, ਸੋਨੇ ਨੂੰ ਅੱਗ ਲੱਗੀ ਤੇ ਲੱਗੀ ਰਵੇ, ਕੋਈ ਗੱਲ ਨਹੀਂ, ਵਿਆਹ ਕਿਹੜਾ ਰੋਜ਼ ਕਰਨਾ ਵਾ। ਮਸਾਂ ਤੇ ਮੇਰੇ ਮੁੰਡੇ ਦਾ ਵਿਆਹ ਹੋਣ ਲੱਗਾ ਵਾ, ਮੈਨੂੰ ਚਾਅ ਹੀ ਬੜਾ ਵਾ। ਠੀਕ ਹੈ, ਕਰ- ਕਰਵਾ ਦਿਓ ਭਾਜੀ, ਕਿਸੇ ਨੂੰ ਭੇਜੋ ਤੁਸੀਂ ਦੁਕਾਨ ਤੋਂ, ਨਾਲੇ ਮੈਨੂੰ ਸਮਾਨ ਦੇ ਜਾਂਦੇ ਆ ਤੇ ਨਾਲੇ ਮੈਂ ਹੋਰ ਇੱਕ ਦੋ ਕੰਮ ਕਰਵਾਉਣੇ ਸੀ, ਜੇ ਮੈਂ ਕਰਵਾ ਲਾਂ। ਮੈਂ ਆਪਣਾ ਤੇ ਘਰ ਵਾਲਾ ਹਿਸਾਬ ਹੈਗਾ ਵਾ। ਹਾਂਜੀ ਭਾਜੀ, ਹਾਂਜੀ। ਡੱਬੇ ਭਾਜੀ ਤੁਹਾਨੂੰ ਵੀ ਭੇਜਾਂਗੀ, ਦੋ ਭੇਜਾਂਗੀ ਇੱਕ ਛੱਡ ਕੇ। ਹਾਂਜੀ, ਚਲੋ ਠੀਕ ਹੈ ਭਾਜੀ, ਵਿੱਚ ਨਾ ਫੋਨ ਆਉਂਦਿਆ ਜੇ ਇੱਕ ਹੋਰ। ਠੀਕ ਹੈ ਭਾਜੀ, ਮੈਂ ਦੁਬਾਰਾ ਕਰਦੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਅੱਛਾ, ਮੇਚਾ ਮੇਚਾ ਤੇ ਮੈਂ ਲਿਆ ਹੀ ਨਹੀਂ, ਮੈਨੂੰ ਯਾਦ ਹੀ ਨਹੀਂ ਆਇਆ। ਕਾਹਲੀ ਕਾਹਲੀ ਚ ਮੈਨੂੰ ਤਾਂ ਖੁਸ਼ੀ ਇੰਨੀ ਹੋ ਗਈ, ਦਿਮਾਗ ਖਰਾਬ ਹੋ ਗਿਆ ਖੁਸ਼ੀ ਨਾਲ ਮੇਰਾ ਤੇ। ਚਲੋ ਕੋਈ ਨਹੀਂ, ਤੁਸੀਂ ਇਦਾਂ ਹੀ ਸੀ ਦੋ। ਉੱਚੀ ਲੰਮੀ ਜਵਾਨ ਕੁੜੀ ਆ ਹਨਾ, ਸਿਹਤ ਸੋਹਣੀ ਹੈਗੀ ਆ, ਅੰਦਾਜ਼ੇ ਨਾਲ ਨਹੀਂ ਸਿਪੂਗਾ।
ਚਲੋ ਨਹੀਂ, ਫਿਰ ਇੱਥੇ ਇਸ ਤਰ੍ਹਾਂ ਕਰੋ, ਮੈਂ ਨਾ ਮੰਗਵਾਨੀ ਆ, ਉਹਦੀ ਮੰਮੀ ਨੂੰ ਕਹਿੰਨੀ, ਫਿਰ ਮੈਨੂੰ ਜਾਂ WhatsApp ਕਰ ਦਿੰਦੇ ਵਿੱਚ, ਮੈਂ ਆਉਣੀ ਤੁਹਾਡੇ ਕੋਲ ਸ਼ਾਮਾਂ ਤੱਕ। ਹਾਂਜੀ ਹਾਂਜੀ, ਚਲੋ ਮੈਂ ਤੁਹਾਡੇ ਕੋਲ ਸ਼ਾਮਾਂ ਤੱਕ ਨਾ ਇੱਕ ਗੇੜਾ ਲਾਉਣੀ ਆ। ਠੀਕ ਹੈ, ਜੇ ਮੈਨੂੰ ਮੇਚਾ ਮਿਲ ਜਾਂਦਾ ਤਾਂ ਮੈਂ ਤੁਹਾਨੂੰ WhatsApp ਕਰ ਦਾਂਗੀ, ਨਹੀਂ ਤੇ ਮੈਂ ਇੱਕ ਵਾਰੀ ਚੱਕਰ ਲਾਉਣੀ ਸ਼ਾਮਾਂ ਤੱਕ। ਹਾਂਜੀ ਹਾਂਜੀ ਹਾਂਜੀ, ਸੂਟ ਸੋਹਣੇ ਬੜੇ ਸੀ ਉਹ। ਹਾਂਜੀ, ਤੁਹਾਨੂੰ ਪਤਾ ਫਿਰ ਨਵੀਂ ਨਵੀਂ ਵਿਆਹੀ ਨੇ ਜਦੋਂ ਸੋਹਣਾ ਜਿਹਾ ਸੂਟ ਪਾਇਆ ਹੋਵੇ ਤਾਂ ਸੋਹਣਾ ਲੱਗਦਾ ਧੀ ਪੁੱਤ। ਹਾਂਜੀ, ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਭੈਣ।
ਹਾਂਜੀ ਹਾਂਜੀ, ਚਲੋ ਠੀਕ ਭੈਣ ਜੀ, ਮੈਂ ਬਾਅਦ ਚ ਕਰਦੀ ਕੋਈ ਗੱਲ। ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ ਬਸ ਵਧੀਆ, ਤੁਸੀਂ ਸੁਣਾਓ? ਅੱਜ ਮੇਚੇ ਭੈਣਾ, ਤੈਨੂੰ ਤਾਂ ਮੈਂ ਇੱਕ ਖੁਸ਼ਖਬਰੀ ਦੇਣੀ, ਅੱਜ ਤੂੰ ਤੇ ਟਾਈਮ ਨਹੀਂ ਆ ਗਈ।
ਕਿਤੇ ਮੇਚੇ ਦੇਈ ਜਾਂਦੇ ਜੇ? ਖੁਸ਼ਖਬਰੀ?
ਹਾਂ ਭੈਣਾ।
ਨਹੀਂ ਭੈਣਾ, ਕਿਹੜੀ ਖੁਸ਼ਖਬਰੀ ਆ? ਮੈਂ ਵੀ ਕਵਾਂ ਕਿ ਪਤਾ ਨਹੀਂ ਕਿੱਥੇ ਵੜ ਗਈ ਆ, ਚਾਰ ਪੰਜ ਦਿਨ ਹੋ ਗਏ ਇਹਨੇ ਗੇੜਾ ਹੀ ਨਹੀਂ ਮਾਰਿਆ ਘਰੇ।
ਭੈਣ, ਤੂੰ ਮੇਰੀ ਗੱਲ ਤੇ ਸੁਣ ਲਾ ਪਹਿਲਾਂ। ਮੇਰੇ ਤੇ ਮੁੰਡੇ ਦਾ ਵਿਆਹ ਕਰਿਆ।
ਹੈ?
ਹਾਂ, ਇੰਨੀ ਸੋਹਣੀ ਕੁੜੀ ਕਿਤੇ ਐ ਪੜ੍ਹੀ ਵੀ, ਪੜ੍ਹੀ ਤੇ ਚਲੋ ਘੱਟ ਆ, ਇੰਨਾ ਨਹੀਂ ਪੜ੍ਹੀ।
ਮੁੰਡੇ ਦਾ ਵਿਆਹ ਭੈਣ? ਪਰ ਮੁੰਡੇ ਦਾ ਵਿਆਹ, ਕੀ ਕਰਦੀ ਕੁੜੀ?
ਹਾਂ, ਕੁੜੀ ਪੜ੍ਹੀ ਘੱਟ ਆ ਤਾਂ, ਪਰ ਕੰਮ ਕਾਰ ਸਾਰਾ ਘਰ ਦਾ ਕਰ ਲੈਂਦੀ, ਬੜੀ ਸੋਹਣੀ ਕੁੜੀ ਆ।
ਅੱਛਾ, ਸੋਹਣੀ ਸੁਨੱਖੀ ਕੁੜੀ?
ਹਾਂ, ਬਹੁਤ ਸੋਹਣੀ ਕੁੜੀ। ਮੈਂ ਕਹਿੰਦੀ ਤੂੰ ਵੇਖੇਂਗੀ ਨਾ, ਤੂੰ ਆਪ ਕਹਿਣਾ ਵੀ ਕੁੜੀ ਬਹੁਤ ਸੋਹਣੀ ਆ। ਇੰਨੀ ਸੋਹਣੀ ਰੱਬ ਨੇ ਮੇਰੀ ਸੁਣ ਲਈ ਬਸ ਨੇੜੇ ਹੋ ਕੇ।
ਲੈ ਦੱਸ ਭੈਣਾ, ਵਧਾਈਆਂ ਹੋਣ ਤੈਨੂੰ ਬਹੁਤ ਬਹੁਤ। ਤੂੰ ਤੇ ਆਖਣ ਡਈ ਸੀ ਵੀ ਮੇਰਾ ਮੁੰਡਾ ਵਿਆਹਿਆ ਹੀ ਨਹੀਂ ਜਾਣਾ ਕਿਤੇ, ਤੇ ਲੈ ਤੈਨੂੰ ਤੇ ਚੰਗਾ ਭਲਾ ਰਿਸ਼ਤਾ ਲੱਭ ਗਿਆ।
ਤੈਨੂੰ ਵੀ ਭੈਣ ਵਧਾਈ।
ਕੁੜੀ ਸੋਹਣੀ ਸੁਨੱਖੀ ਆ, ਘਰ ਸਾਰਾ ਸੰਭਾਲਦੀ ਆ, ਤੇ ਹੋਰ ਤੈਨੂੰ ਕੀ ਚਾਹੀਦਾ ਫਿਰ?
ਬਸ ਭੈਣਾ, ਵਾਹਿਗੁਰੂ ਦਾ ਸ਼ੁਕਰ ਹੀ ਆ, ਹੋਰ ਮੈਨੂੰ ਹੁਣ ਕੀ ਚਾਹੀਦਾ ਵਾ।
ਮੇਰੀ ਗੱਲ ਸੁਣ, ਰਿਸ਼ਤਾ ਕਿੰਨੇ ਕਰਾਇਆ ਈ?
ਰਿਸ਼ਤਾ ਵੀ ਏਦਾਂ ਹੀ ਭੈਣਾ, ਆਪਣੀ ਸਹੇਲੀ ਭੈਣ ਹੀ ਆ।
ਚੱਲ ਅੱਛਾ, ਚਲੋ ਕਹਿਣਾ ਨਹੀਂ ਚਾਹੀਦਾ, ਪਰ ਇਹ ਹੀ ਵੀ ਕੁੜੀ ਤੇ ਤੂੰ ਵਿਆਹ ਕੇ ਲੈ ਆਏਂਗੀ, ਕੁੜੀ ਚੰਗੀ ਭਲੀ ਆ, ਸੋਹਣੀ ਸੁਨੱਖੀ ਆ, ਤੂੰ ਆਖਣ ਡਈ ਕੰਮਕਾਜ ਵੀ ਸਾਰਾ ਜਾਣਦੀ ਆ, ਪਰ ਉਹਦੇ ਘਰਦਿਆਂ ਨੂੰ ਪਤਾ ਆ ਕਿ ਸੇਵਕ ਐਦਾਂ ਕਮਲਾ ਰਮਲਾ ਆ? ਕੀ ਗੱਲ, ਕੋਈ ਥੋੜ ਸੀ ਉਹਦੇ ਘਰਦਿਆਂ ਨੂੰ ਕਿਸੇ ਗੱਲੋਂ ਕਿ ਜਾਂ ਕੁੜੀ 'ਚ ਕੋਈ ਊਣ ਸੀ?
ਨਹੀਂ ਭੈਣਾ, ਕੁੜੀ ਚ ਕਾਹਨੂੰ ਹੁਣ, ਤੈਨੂੰ ਤੇ ਮੈਂ ਦੱਸਿਆ ਕੁੜੀ ਬਹੁਤ ਸੋਹਣੀ ਸੁਨੱਖੀ, ਕੰਮ ਕਾਰ ਸਾਰਾ ਕਰਦੀ ਆ, ਤੇ ਬਾਕੀ ਉਹਦੇ ਘਰਦਿਆਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਉਹਨੂੰ ਪਤਾ ਉਹਨਾਂ ਨੂੰ ਮੇਰੇ ਮੁੰਡੇ ਵੱਲੋਂ ਸਾਰਾ।
ਪਰ ਚਲੋ ਮੈਂ ਇਹ ਨਹੀਂ ਕਹਿਣ ਡਈ, ਮੈਂ ਬਸ ਇੰਨਾ ਤੈਨੂੰ ਪੁੱਛਣਾ ਚਾਹੁੰਦੀ ਆ ਵੀ ਉਹਨਾਂ ਨਾਲ ਤੂੰ ਇੱਕ ਵਾਰੀ ਗੱਲ ਕਰ ਲੈਣੀ ਸੀ ਕਿ ਮੇਰੇ ਮੁੰਡੇ 'ਚ ਆਹ ਕਮੀ ਹੈਗੀ ਆ। ਪਤਾ ਕੀ ਭੈਣ, ਜੇ ਗੱਲ ਨਾ ਨਾ ਕਰੇਂਗੀ ਤੇ ਉਹ ਚੰਗੀ ਗੱਲ ਨਹੀਂ ਆ, ਧੋਖੇ ਵਾਲੀ ਗੱਲ ਆ। ਗੱਲ ਸਮਝਣ ਦੀ ਕੋਸ਼ਿਸ਼ ਕਰ, ਅਗਲਿਆਂ ਦਾ ਧੀ ਪੁੱਤ ਚੰਗਾ ਭਲਾ ਵਾ, ਆਪਣੇ ਬੱਚੇ ਦੀ ਊਣ ਆ। ਮੈਨੂੰ ਤੇ ਨਹੀਂ ਇਹ ਚੀਜ਼ਾਂ ਸਹੀ ਲੱਗਦੀਆਂ। ਲੋਕ ਤੇ ਅੱਜ ਕੱਲ ਬਹੁਤ ਕੁਝ ਕਰਦੇ ਨੇ, ਬਹੁਤ ਧੋਖੇ ਕਰਦੇ ਨੇ, ਦੱਸਦੇ ਹੀ ਨਹੀਂ ਆ ਕਿ ਸਾਡੇ ਮੁੰਡੇ ਜਾਂ ਕੁੜੀ 'ਚ ਕੋਈ ਐਬ ਆ।
ਪਰ ਮੈਂ ਤੈਨੂੰ ਸਹੀ ਸਲਾਹ ਦਊਂਗੀ, ਤੂੰ ਸੇਵਕ ਵੱਲੋਂ ਇੱਕ ਵਾਰੀ ਜ਼ਰੂਰ ਗੱਲ ਕਰ ਦੇ, ਅਗਲੇ ਦੀ ਮਰਜ਼ੀ ਆ ਰਿਸ਼ਤਾ ਕਰੇ ਜਾਂ ਨਾ ਕਰੇ।
ਨਹੀਂ ਭੈਣ, ਮੈਂ ਤੇਰੀ ਸਾਰੀ ਗੱਲ ਸਮਝਦੀ ਆ। ਮੈਂ ਵੀ ਨਹੀਂ ਚਾਹੁੰਦੀ ਇਸ ਤਰ੍ਹਾਂ ਕਿਸੇ ਨੂੰ ਧੋਖੇ 'ਚ ਰੱਖ ਕੇ ਆਪਣਾ ਮੁੰਡਾ ਵਿਆਹੁਣਾ, ਆਪਣੀਆਂ ਖੁਸ਼ੀਆਂ ਕਰਕੇ ਤੇ ਕਿਸੇ ਦੇ ਘਰ ਚ ਅੱਗ ਲਾਉਣਾ ਮੈਂ ਵੀ ਨਹੀਂ ਚਾਹੁੰਦੀ। ਭੈਣ, ਮੈਂ ਕਿਹੜਾ ਕਿਸੇ ਨੂੰ ਧੋਖਾ ਦੇਣਾ ਚਾਹੁੰਦੀ ਆ? ਮੈਨੂੰ ਸਭ ਪਤਾ ਵਾ ਤੂੰ ਕੀ ਕਹਿਣਾ ਚਾਹੁੰਦੀ ਆ। ਮੈਂ ਸਾਰਾ ਕੁਝ ਦੱਸ ਕੇ ਕੀਤਾ ਵਾ ਰਿਸ਼ਤਾ, ਸਾਰਾ ਰਜਾਮੰਦੀ ਨਾਲ ਹੋਇਆ ਵਾ ਭੈਣ।
ਲੈ ਇਹੋ ਤੇ ਸ਼ਦੈਣੇ ਮੈਂ ਪੁੱਛਣਾ ਚਾਹੁੰਦੀ ਆ ਕਿ ਤੂੰ ਕਿਸੇ ਨਾਲ ਧੋਖਾ ਨਾ ਕਰੀ, ਧੀ ਵਾਲੇ ਅਗਲੇ ਉਹਨਾਂ ਨੂੰ ਦੱਸ ਦਵੀਂ ਕਿ ਮੇਰੇ ਮੁੰਡੇ 'ਚ ਆਹ ਐਬ ਆ। ਮੁੜ ਕੇ ਨਾ ਵਿਆਹ ਤੋਂ ਬਾਅਦ ਬਹੁਤ ਸਿਆਪੇ ਪੈਂਦੇ ਆ, ਜਿਹੜਾ ਚੰਗਾ ਭਲਾ ਧੀ ਪੁੱਤ ਹੁੰਦਾ ਨਾ ਉਹ ਐਡਜਸਟ ਨਹੀਂ ਕਰ ਪਾਉਂਦਾ।
ਨਹੀਂ ਭੈਣ, ਮੈਨੂੰ ਪਤਾ ਵਾ ਇਹਨਾਂ ਗੱਲਾਂ 'ਚ ਨਾ ਬੜੇ ਘਰਾਂ 'ਚ ਬਾਅਦ 'ਚ ਰੱਟੇ ਪੈਂਦੇ, ਸਿਆਪੇ ਪੈਂਦੇ ਨੇ।
ਹਾਂ ਬਸ
ਪਰ ਮੈਂ ਨਾ ਸਾਰਾ ਕੁਝ ਦੱਸ ਕੇ ਕੀਤਾ ਵਾ, ਬਾਕੀ ਉਹਨੂੰ ਮੈਂ ਨੂੰਹ ਨਹੀਂ ਆਪਣੀ ਧੀ ਬਣਾ ਕੇ ਲਿਆਉਣਾ ਵਾ।
ਮੈਨੂੰ ਤੇਰੇ ਸੁਭਾਅ ਦਾ ਪਤਾ ਆ, ਕੁੜੀ ਕਰਮਾਂ ਵਾਲੀ ਹੋਊਗੀ ਜਿਹੜੀ ਇਸ ਘਰ ਚ ਆਊਗੀ, ਪਰ ਜਿਹੜੀ ਊਣ ਆ ਨਾ ਉਹਨੂੰ ਅਸੀਂ ਨਹੀਂ ਪੂਰਾ ਕਰ ਸਕਦੇ। ਚਲੋ ਪਰਮਾਤਮਾ ਕਿਰਪਾ ਕਰੇ ਤੇ ਸ਼ਾਇਦ ਉਹਦੇ ਪੈਰ ਹੀ ਇਦਾਂ ਦੇ ਪੈਣ ਕਿ ਸੇਵਕ ਕੱਲ ਨੂੰ ਠੀਕ ਹੋ ਜੇ, ਕੋਈ ਪਤਾ ਥੋੜੀ ਆ।
ਬਸ ਇਹੋ ਹੀ ਉਮੀਦ ਆ ਭੈਣ, ਹੁਣ ਮੈਨੂੰ ਵੀ ਅੱਗੇ ਨਾਲੋਂ ਬੜਾ ਫਰਕ ਪੈ ਗਿਆ। ਪਰ ਡਾਕਟਰਾਂ ਦਾ ਜਿੱਦਾਂ ਕਹਿਣਾ ਨਾ, ਮੇਰੇ ਕੋਲ ਕੱਲੀ ਕੋ ਉਸ ਤਰ੍ਹਾਂ ਹੁੰਦਾ ਨਹੀਂ, ਉਹਨਾਂ ਧਿਆਨ ਦਿੱਤਾ ਨਹੀਂ ਜਾਂਦਾ, ਜਿਹਦੇ ਕਰਕੇ ਮੈਂ ਆਹ ਸਟੈਪ ਚੁੱਕਣ ਲੱਗੀ ਆ।
ਤੇ ਕਦੋਂ ਕਰਨ ਡਈ ਆ ਵਿਆਹ ਤੂੰ?
ਬਸ ਦੋ ਦਿਨ ਬਾਅਦ ਵਿਆਹ ਵਾ, ਮੈਂ ਅੱਜ ਹੀ ਰਿਸ਼ਤਾ ਪੱਕਾ ਕਰਕੇ ਆਈ ਆ।
ਅੱਛਾ, ਚੁੰਨੀ ਚੜਾ ਕਰਕੇ ਲੈ ਆਉਣ ਲੱਗੀ ਆ?
ਹਾਂ ਭੈਣ, ਚੁੰਨੀ ਚੜਾ ਕਰਕੇ ਲੈ ਆਉਣਾ।
ਚੱਲ ਵਧੀਆ, ਬਹੁਤ ਬਹੁਤ ਵਧਾਈਆਂ ਤੈਨੂੰ।
ਹਾਂ,
ਹੋਰ ਕੀ ਚਾਹੀਦਾ ਆ, ਘਰ 'ਚ ਰੌਣਕ ਹੋ ਜੂਗੀ, ਅਸੀਂ ਵੀ ਕਿਤੇ ਨੌਂ ਦੇ ਹੱਥ ਦੀ ਚਾਹ ਪੀ ਜਿਆ ਕਰਾਂਗੇ।
ਰੋਣ ਸਹੀ ਗੱਲ ਆ। ਜ਼ਰੂਰ ਭੈਣ, ਮੈਂ ਤੇ ਕੱਲੀ ਸਾਰਾ ਦਿਨ ਡਾਵਾਂ ਡੋਲ ਇੱਧਰ ਉੱਧਰ ਵੇਹਨੀ ਰਹਿੰਦੀ ਆ। ਚੱਲ ਦੋਵੇਂ ਨੂੰਹ ਸੱਸ ਹੋਇਆ ਕਰਾਂਗੇ ਅਸੀਂ ਤੇ ਮਾਵਾਂ ਧੀਆਂ ਵਾਂਗੂ ਰਹਿਣਾ। ਮੈਂ ਤਾਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਆ ਕਿ ਮੈਂ ਨੂੰਹ ਨਹੀਂ ਲੈ ਕੇ ਜਾਣੀ, ਮੈਂ ਧੀ ਲੈ ਕੇ ਜਾਣੀ ਆ।
ਚੱਲ ਭੈਣ, ਆ ਤੇਰੀ ਸੋਚ ਬੜੀ ਵਧੀਆ ਵਾ। ਇਹ ਵੀ ਗੱਲ ਆ, ਹੁਣ ਕਈ ਥਾਈਂ ਕੀ ਹੁੰਦਾ ਵਾ ਕਿ ਮੁੰਡੇ ਉਹੋ ਜਿਹੇ ਲੱਭ ਦਿੰਦੇ ਆ, ਪਹਿਲੇ ਧੋਖਾ ਕਰਦੇ ਆ, ਫਿਰ ਸੱਸਾਂ ਮਾਵਾਂ ਵੀ ਏਡੀਆਂ ਕਮਜ਼ਾਤਾਂ ਹੁੰਦੀਆਂ ਕਿਤੇ ਉਹ ਲਾਉਂਦੀਆਂ ਨਹੀਂ ਨਾਲ ਨੌਹਾਂ ਨੂੰ, ਜੋ ਮਰਜ਼ੀ ਹੋ ਜੇ ਉਹਨਾਂ ਦਾ ਸਾਥ ਨਹੀਂ ਦੇਣਾ ਉਹਨਾਂ ਨੇ ਸਾਰੀ ਉਮਰ।
ਸਮਝ
ਉਹਨਾਂ ਨੇ ਇਹ ਨਹੀਂ ਸੋਚਣਾ ਕਿ ਸਾਡਾ ਮੁੰਡਾ ਉਹੋ ਜਿਹਾ ਆ ਤੇ ਚੱਲ ਅਸੀਂ ਇਹਨੂੰ ਧੀ ਬਣਾ ਕੇ ਰੱਖੀਏ, ਇਹਨੂੰ ਪਿਆਰ ਦਈਏ, ਇਹਨੂੰ ਫੀਲ ਨਾ ਹੋਵੇ ਵੀ ਇਹਦਾ ਘਰ ਵਾਲਾ ਉਹੋ ਜਿਹਾ ਵਾ। ਨਾ, ਪਰ ਤੇਰੇ ਵਰਗੀ ਜਨਾਨੀ ਮੈਂ ਨਹੀਂ ਵੇਖੀ। ਤੂੰ ਤੇ ਦੱਸ ਵੀ ਪਹਿਲੇ ਹੀ ਦਿੱਤਾ ਤੇ ਰੱਖੇਗੀ ਵੀ ਤੂੰ ਉਹਨੂੰ ਧੀਆਂ ਵਾਂਗ।
ਭੈਣ। ਹਾਂ ਭੈਣ, ਮੈਂ ਧੀਆਂ ਵਾਂਗਾ ਰੱਖਣਾ ਵਾ। ਜੇ ਮੰਨ ਲਓ ਕੱਲ ਨੂੰ ਮੇਰੇ ਸੇਵਕ ਨਾਲ ਉਹਦੀ ਨਹੀਂ ਨਾ ਸੈਟਿੰਗ ਬੈਠਦੀ, ਜੇ ਸਾਡਾ ਪਰਿਵਾਰ ਨਹੀਂ ਸੈੱਟ ਬੈਠਦਾ, ਜੇ ਕੁੜੀ ਚਾਹੇਗੀ ਕਿ ਮੈਂ ਨਹੀਂ ਰਹਿਣਾ ਚਾਹੁੰਦੀ ਹਨਾ, ਤੇ ਮੈਂ ਉਹਦੇ ਨਾਲ ਕੋਈ ਧੱਕਾ ਨਹੀਂ ਕਰਾਂਗੀ। ਮੈਂ ਉਹਨੂੰ ਧੀ ਬੰਨਿਆ ਨਾ ਤਾਂ ਧੀ ਬਣਾ ਕੇ ਰੱਖਾਂਗੀ। ਜਿੱਦਾਂ ਉਹ ਕਹੇਗੀ ਨਾ ਉਦਾਂ ਕਰਾਂਗੀ। ਜੇ ਉਹ ਕਹੇਗੀ ਨਾ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ, ਤੇ ਮੈਂ ਇਧਰੋਂ ਰਿਸ਼ਤਾ ਤੜਾ ਕੇ ਆਪਣੇ ਹੱਥੀਂ ਉਹਦਾ ਵਿਆਹ ਕਰਾਂਗੀ।
ਚੱਲ ਵਧੀਆ ਭੈਣ,
ਜਿੱਥੇ ਉਹ ਹੋਊਗੀ ਉੱਥੇ ਕਰੂੰਗੀ, ਤੇ ਜੋ ਬਣਦਾ ਹੱਕ ਉਹਦਾ ਦਊਂਗੀ ਵੀ।
ਬੜੀ ਖੁਸ਼ੀ ਹੋਈ ਆ ਤੇਰੀ ਆ ਸੋਚ ਵੇਖ ਕੇ ਨਾ। ਮੈਂ ਕਿਹਾ ਮੈਨੂੰ ਇੰਨੀ ਖੁਸ਼ੀ ਹੋਈ ਹੈ ਨਾ, ਮੈਂ ਤੈਨੂੰ ਦੱਸ ਨਹੀਂ ਸਕਦੀ। ਮੈਨੂੰ ਚਾਅ ਬਹੁਤ ਚੜਿਆ ਸੁਣ ਕੇ, ਪਰ ਬਸ ਇਸ ਗੱਲ ਦੀ ਟੈਨਸ਼ਨ ਲੱਗ ਗਈ ਕਿ ਜਿਹੜੀ ਧੀ ਚੰਗੀ ਭਲੀ ਆ ਉਹ ਨਾ ਹੋਵੇ ਕਿ ਕੱਲ ਨੂੰ ਕੋਈ ਸਿਆਪੇ ਪੈਣ, ਉਹਨੂੰ ਪਹਿਲੇ ਦੱਸ ਦੇ। ਤੇ ਕੁੜੀ ਨੂੰ ਪਤਾ ਹੈ ਕਿ ਮੁੰਡਾ?
ਨਾਰਮਲ ਨਹੀਂ ਆ।
ਭੈਣ, ਉਹਦੇ ਘਰਦਿਆਂ ਨੂੰ ਤੇ ਮੈਂ ਸਾਰਾ ਦੱਸਿਆ, ਹੁਣ ਘਰਦਿਆਂ ਨੇ ਤੇ ਦੱਸਿਆ ਕੁੜੀ ਨੇ ਕਿ ਨਹੀਂ, ਇਹ ਨਹੀਂ ਮੈਨੂੰ ਪਤਾ। ਬਾਕੀ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸੀ ਤੇ ਦੱਸ ਦੋ, ਨਾ ਹੈ ਤੇ ਮੈਂ ਆਪ ਦੱਸ ਦੇਣਾ ਉਹਨੂੰ ਸਾਰਾ ਕੁਝ।
ਭੈਣ, ਫੇਰ ਤੂੰ ਕਹਿਣਾ ਮਾਪੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਤੂੰ ਉਹਦੇ ਘਰ 'ਚ ਤੇ ਗੱਲ ਕਰਤੀ ਆ, ਤੂੰ ਇੱਕ ਵਾਰੀ ਕੁੜੀ ਨੂੰ ਮਿਲ ਕੇ ਤੇ ਉਹਦੇ ਨਾਲ ਸਿੱਧੀ ਗੱਲ ਕਰਦੀ ਕਿ ਮੁੰਡਾ ਇਦਾਂ ਹੀ, ਪੁੱਤ ਤੈਨੂੰ ਮਨਜ਼ੂਰ ਆ, ਤੂੰ ਕੀ ਸੋਚਦੀ ਐ ਇਸ ਚੀਜ਼ ਬਾਰੇ? ਕਿਤੇ ਉਹ ਨਾ ਹੋਵੇ ਕਿ ਕੁੜੀ ਤੋਂ ਪਰਦਾ ਰੱਖਿਆ ਜਾਵੇ ਤੇ ਕੁੜੀ ਨੂੰ ਪਤਾ ਹੀ ਨਾ ਹੋਵੇ, ਤੇ ਜਦ ਇੱਥੇ ਵਿਆਹ ਕਰਕੇ ਆਵੇ ਫਿਰ ਤੇ ਪਤਾ ਲੱਗਣਾ ਹੀ ਆ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ।
ਮੈਂ ਸਭ ਸਮਝਦੀ ਸ਼ੰਮੀ ਭੈਣ, ਤੂੰ ਕੀ ਕਹਿਣਾ ਚਾਹੁੰਦੀ ਆ। ਵੇਖ, ਮੇਰੀ ਸੁਣ ਗੱਲ, ਤੈਨੂੰ ਮੈਂ ਤੇਰੇ ਕੋਲ ਕੁਛ ਨਹੀਂ ਲੁਕਾਉਣਾ ਚਾਹੁੰਦੀ, ਤੈਨੂੰ ਮੈਂ ਸਾਰਾ ਕੁਝ ਦੱਸਣਾ ਚਾਹੁੰਦੀ। ਤੈਨੂੰ ਮੈਂ ਹਮੇਸ਼ਾ ਆਪਣੇ ਦਿਲ ਦੀ ਹਰ ਗੱਲ ਦੱਸੀ, ਤੈਨੂੰ ਵੀ ਪਤਾ ਹੀ ਆ ਹਨਾ। ਹੋਰ ਤੇ ਮੈਂ ਕਿਸੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦੀ ਨਹੀਂ, ਤੇਰੇ ਨਾਲ ਕਰਦੀ ਆ, ਤੇ ਤੈਨੂੰ ਮੈਂ ਦੱਸਦੀ ਆ। ਵੇਖ, ਉਹ ਵੀ ਇੱਕ ਨਾ ਬਿਨ ਮਾਂ ਦੀ ਬੱਚੀ ਆ।
ਮਤਲਬ?
ਉਹ ਮਾਮੀ ਕੋਲ ਰਹਿੰਦੀ, ਉਹਦੀ ਨਾ ਮਾਮੀ ਨੇ ਪਾਲਿਆ। ਤੇ ਮੈਂ ਜਦੋਂ ਉਹਨੂੰ ਪਹਿਲੀ ਵਾਰੀ ਵੇਖਿਆ ਸੀ ਨਾ, ਬਸ ਉਦੋਂ ਹੀ ਮੇਰੇ ਦਿਲ 'ਚ ਇੰਝ ਹੋਇਆ ਕਿ ਬਸ ਇਹਨੂੰ ਮੈਂ ਛੇਤੀ ਨਾਲ ਆਪਣੇ ਘਰ ਲੈ ਜਾ, ਆਪਣੇ ਗਲ ਨਾਲ ਲਾ ਲਾਂ। ਇੰਨੀ ਮਾਸੂਮ ਧੀ ਆ ਉਹ, ਮਾਂ ਦੇ ਪਿਆਰ ਤੋਂ ਵਾਂਝੀ ਆ। ਬਸ ਮੈਂ ਉਹਨੂੰ ਆਪਣਾ ਪਿਆਰ ਹੀ ਦੇਣਾ ਚਾਹੁੰਦੀ। ਤੁਸੀਂ ਇਹੋ ਸਮਝ ਕਿ ਮੈਂ ਮਾਂ ਬਣ ਕੇ ਉਹਨੂੰ ਆਪਣੇ ਘਰ ਧੀ ਬਣਾ ਕੇ ਲਿਆਉਣਾ ਚਾਹੁੰਦੀ ਆ। ਬਾਕੀ ਚਲੋ ਵਾਹਿਗੁਰੂ ਦੇ ਹੱਥ ਆ, ਜੇ ਤੇ ਉਹਨਾਂ ਦਾ ਰਿਸ਼ਤਾ ਨਿਭ ਜੂ ਧੁਰ ਤੱਕ। ਵੈਸੇ ਮੈਨੂੰ ਰੱਬ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਜਿਹੜਾ ਰਿਸ਼ਤਾ ਨਾ ਲਾਸਟ ਤੱਕ ਪੂਰਾ ਨਿਭੇਗਾ। ਵੇਖ ਭੈਣ, ਮੈਂ ਉਹਨਾਂ ਕੋਈ ਧੱਕਾ ਥੋੜਾ ਕਰਨ ਦਈ ਆ, ਇਹ ਤੇ ਰੱਬ ਦੀ ਮਰਜ਼ੀ ਆ। ਇੰਨਾ ਚਿਰ ਹੋ ਗਿਆ ਕਿਉਂ ਨਹੀਂ ਮੇਰੇ ਮੁੰਡੇ ਨੂੰ ਕਿਤੇ ਰਿਸ਼ਤਾ ਹੋ ਗਿਆ। ਵੇਖ ਭੈਣ, ਮੇਰੇ ਮੁੰਡੇ ਨੂੰ ਕਿਤੇ ਰਿਸ਼ਤਿਆਂ ਦੀ ਘਾਟ ਥੋੜਾ ਸੀ, ਬਥੇਰੇ ਰਿਸ਼ਤੇ ਆਉਂਦੇ ਸੀ। ਪਰ ਰਿਸ਼ਤੇ ਆਉਂਦੇ ਸੀ, ਲੋਕੀ ਕਹਿ ਦਿੰਦੇ ਸੀ ਗਰੀਬ ਘਰ ਦੀ ਕੁੜੀ ਆ, ਉਹਦਾ ਕਰਾ ਦਿੰਨੇ ਆ, ਇਸ ਤਰ੍ਹਾਂ ਕਰਾ ਦਿੰਦੇ, ਇਦਾਂ ਦੇ ਰਿਸ਼ਤੇ ਆਉਂਦੇ ਸੀ ਜਿਹੜੇ ਮੇਰੇ ਮਨ ਨੂੰ ਜੱਚਦੇ ਨਹੀਂ ਸੀ, ਕਿਉਂਕਿ ਉਹ ਮੈਨੂੰ ਪਤਾ ਸੀ ਕਿ ਉਹ ਰਿਸ਼ਤੇ ਜਿਹੜੇ ਆਉਂਦੇ ਸੀ ਮੇਰੀ ਜਾਇਦਾਦ ਨੂੰ ਆਉਂਦੇ ਸੀ, ਮੇਰੇ ਮੁੰਡੇ ਨੂੰ ਨਹੀਂ ਸੀ ਆਉਂਦੇ। ਕੱਲ ਨੂੰ ਮੈਨੂੰ ਕੁਛ ਹੋ ਜੇ, ਮੇਰੀ ਜਾਇਦਾਦ ਅਗਲੇ ਲੈ ਜਾਣ, ਮੇਰੇ ਮੁੰਡੇ ਨੂੰ ਸਾਂਭਣ ਨਾ ਸਾਂਭਣ, ਮੈਂ ਕਿਹਦੇ ਸਿਰ ਤੇ ਛੱਡਣਾ। ਪਰ ਇਹ ਕੁੜੀ ਨੂੰ ਇਹ ਕੁੜੀ ਨੂੰ ਤੂੰ ਵੀ ਵੇਖੇਂਗੀ ਨਾ ਤਾਂ ਕਹੇਂਗੀ ਵੀ ਬਿਲਕੁਲ ਸਹੀ ਕਹਿੰਦੀ ਹਾਂ ਭੈਣ ਤੂੰ। ਅੱਖਾਂ ਪੜ੍ਹ ਲਈਆਂ ਉਹਦੀਆਂ ਮੈਂ। ਉਹ ਇੱਕ ਬਿਨ ਮਾਂ ਦੀ ਬੱਚੀ ਆ, ਮਾਮੀ ਕੋਲ ਰਹਿੰਦੀ ਆ ਤੇ ਮਾਮੀ ਉਹਨੂੰ ਨਾ ਚੰਗਾ ਨਹੀਂ ਸਮਝਦੀ।
ਮਤਲਬ ਉਹਦੇ ਮਾਂ ਪਿਓ ਨਹੀਂ ਹੈਗੇ?
ਪਿਓ ਹੈਗਾ ਵਾ, ਮਾਂ ਉਹਦੀ ਮਰ ਗਈ ਸੀਗੀ।
ਡੈਥ ਹੋ ਗਈ ਆ?
ਹਾਂ, ਤੇ ਬਾਅਦ ਚ ਉਹਨਾਂ ਨੇ ਨਾ ਦਾਦੀ ਨੇ ਨਾਨਕਿਆਂ ਵੱਲ ਕੱਢ ਦਿੱਤੀ। ਪਿਓ ਨੇ ਖਰੇ ਦੂਜਾ ਵਿਆਹ ਕਰਾ ਲਿਆ ਕਿ ਕੀ ਨਹੀਂ, ਮੈਨੂੰ ਨਹੀਂ ਪਤਾ ਭੈਣ, ਮੈਂ ਨਾ ਪੁੱਛਿਆ ਹੀ ਆ।
ਹਾਏ ਰੱਬਾ।
ਤੇ ਮਾਮੀ ਨਾ ਉਹਨੂੰ ਨਾ ਘਰ ਦੇ ਕੰਮਾਂ 'ਚ ਹੀ ਲਾਈ ਛੱਡਦੀ ਆ ਹਨਾ, ਚੰਗਾ ਨਹੀਂ ਉਹਨਾਂ ਸਮਝਦੀ। ਮੈਂ ਕੁੜੀ ਦੀ ਅੱਖਾਂ 'ਚ ਵੇਖਿਆ, ਉਹ ਭਾਵੇਂ ਬੇਸ਼ੱਕ ਮਾਮੀ ਕੋਲ ਰਹਿਣ ਦੀ, ਮਾਮੀ ਨੂੰ ਮਾਂ ਸਮਝਦੀ ਆ, ਪਰ ਉਹਨੂੰ ਜਿਹੜੀ ਮਾਂ ਵਾਲੀ ਮਮਤਾ ਮਿਲਣੀ ਚਾਹੀਦੀ ਸੀ ਨਾ, ਪਿਆਰ ਮਿਲਣਾ ਚਾਹੀਦਾ ਸੀ, ਉਹ ਨਹੀਂ ਉਹਨੂੰ ਮਿਲਦਾ ਪਿਆ। ਬਸ ਮੈਂ ਉਹੀ ਉਹਨੂੰ ਦੇਣਾ ਚਾਹੁੰਦੀ ਆ ਕਿ ਉਹ ਮੇਰੇ ਘਰ ਆਵੇ, ਅਸੀਂ ਮਾਵਾਂ ਧੀਆਂ ਬਣ ਕੇ ਰਹੀਏ।
ਚੱਲ ਭੈਣਾ, ਤੇਰੀ ਆਸ ਪੂਰੀ ਹੋਵੇ। ਧੀ ਨੂੰ ਵਿਆਹ ਕੇ ਲਿਆਏਂਗੀ ਨਾ ਤੇ ਸੁਖੀ ਕਰਕੇ ਰੱਖੀ, ਉਹਦੀਆਂ ਅੱਖਾਂ 'ਚ ਅੱਥਰੂ ਨਾ ਆਉਣ ਦਵੀਂ, ਕਿਉਂਕਿ ਥੋੜ ਆ। ਤੇਰਾ ਪੁੱਤ ਕੋਈ ਨਾਰਮਲ ਪੁੱਤ ਨਹੀਂ ਆ। ਜਿਹੜੀ ਕਮੀ ਹੈਗੀ ਆ ਉਹ ਹੈਗੀ ਆ, ਪਰ ਉਸ ਧੀ 'ਚ ਕੋਈ ਕਮੀ ਨਹੀਂ ਆ। ਮੈਂ ਵੀ ਇਹੀ ਚਾਹੁੰਦੀ ਆ ਕਿ ਕਾਸ਼ ਉਹ ਐਡਜਸਟ ਕਰ ਪਾਵੇ।
ਬਾਕੀ ਭੈਣ, ਉਹ ਕੁੜੀ 'ਚ ਇੰਨੀ ਹਲੇਮੀ ਆ ਨਾ, ਇੰਨੀ ਨਰਮੀ ਆ ਨਾ ਕਿ ਮੈਨੂੰ ਪਤਾ ਉਹਨੇ ਇੱਥੇ ਰਹਿ ਜਾਣਾ ਮੇਰੇ ਕੋਲ। ਜਦੋਂ ਮੈਂ ਉਹਨੂੰ ਇੰਨਾ ਪਿਆਰ ਕੀਤਾ, ਇੰਨੀਆਂ ਸੁੱਖ ਸਹੂਲਤਾਂ ਉਹਨੂੰ ਇੱਥੇ ਮਿਲੀਆਂ, ਜਿਹੜੀਆਂ ਚੀਜ਼ਾਂ ਤੋਂ ਉਹ ਵਿਚਾਰੀ ਅੱਜ ਤੱਕ ਤਰਸਦੀ ਰਹੀ ਆ, ਮੈਂ ਉਹ ਹਰ ਚੀਜ਼ ਉਹਨੂੰ ਲੈ ਕੇ ਦੇਣੀ ਆ, ਉਹ ਹਰ ਸ਼ੌਂਕ ਉਹਦਾ ਪੂਰਾ ਕਰੂੰਗੀ। ਉਹਨੂੰ ਐ ਆਪਣੇ ਧੀਆਂ ਵਾਂਗਰ ਰੱਖਣਾ ਮੈਂ। ਬਾਕੀ ਚੱਲ ਤੂੰ ਬੈਠ, ਮੈਂ ਤੇਰਾ ਆਪਾਂ ਗੱਲਾਂ ਹੀ ਕਰੀ ਜਾਂਦੇ, ਮੂੰਹ ਵੀ ਮਿੱਠਾ ਕਰਾਵਾਂ, ਨਾਲੇ ਚਾਹ ਬਣਾ ਕੇ ਲਿਆਵਾਂ।
ਬਣਾ ਲਿਆਓ, ਕੋਈ ਗੱਲ ਨਹੀਂ।
ਹਾਂ, ਬੈਠੋ ਤੁਸੀਂ।
ਮੇਰਾ ਵਸ ਚੱਲੇ ਤੇ ਰਿਸ਼ਤਾ ਕਦੀ ਵੀ ਨਾ ਹੋਣ ਦੇਵਾਂ। ਕਹਿਣ ਡਈ ਆ ਕਿ ਅਖੇ ਸੇਵਕ ਵੱਲੋਂ ਮਾਮੀ ਨੂੰ ਪਤਾ ਆ, ਕੁੜੀ ਨੂੰ ਨਹੀਂ ਪਤਾ। ਕੀ ਪਤਾ ਮਾਮੀ ਨੇ ਕੁੜੀ ਨੂੰ ਦੱਸਿਆ ਵੀ ਆ ਕਿ ਨਹੀਂ। ਬਿਨ ਮਾਂ ਪਿਓ ਦੀ ਬੱਚੀ ਹੈ ਤੇ ਉਧਰੋਂ ਮਾਮੀ ਧੱਕਾ ਕਰਨ ਡਈ ਹੈ। ਪਤਾ ਨਹੀਂ ਕਦੋਂ ਸੁਧਰਨਗੇ ਇਹੋ ਜਿਹੇ ਲੋਕ। ਇਹਨੂੰ ਤੇ ਚਾਅ ਚੜਿਆ ਹੈ ਕਿ ਮੇਰੇ ਮੁੰਡੇ ਦਾ ਕਿਤੇ ਰਿਸ਼ਤਾ ਨਹੀਂ ਹੋਣ ਡਿਆ, ਤੇ ਚੱਲ ਸ਼ੁਕਰ ਆ ਰੱਬਾ, ਮੇਰਾ ਮੁੰਡਾ ਤੇ ਵਿਆਹਿਆ ਜਾਊਗਾ, ਮੇਰਾ ਘਰ ਵਸ ਜੂਗਾ, ਅਸੀਂ ਨੌ ਸੱਸ ਨੂੰ ਸਾਂਭਿਆ ਕਰਾਂਗੀਆਂ, ਘਰ ਦਾ ਕੰਮ ਕਰਿਆ ਕਰਾਂਗੀਆਂ। ਖੁਸ਼ ਹੋਣ ਡਈ ਹੈ। ਪਰ ਇੱਕ ਵਾਰ ਨਹੀਂ ਇਹ ਚੀਜ਼ ਸੋਚਣ ਡਈ ਕਿ ਇੱਕ ਚੰਗੀ ਭਲੀ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਹੈ। ਉਹਨੂੰ ਵਿਚਾਰੀ ਨੂੰ ਕੁਛ ਪਤਾ ਵੀ ਨਹੀਂ ਕਿ ਜਿਹਦੇ ਨਾਲ ਮੈਂ ਜ਼ਿੰਦਗੀ ਕੱਟਣੀ ਉਹ ਜਮਾਂ ਹੀ ਸ਼ਦਾਈ ਆ। ਇਸ ਗੱਲ ਦੀ ਕੀ ਗਰੰਟੀ ਹੈ ਕਿ ਉਹ ਕੱਲ੍ਹ ਨੂੰ ਸਹੀ ਹੋਏਗਾ ਕਿ ਨਹੀਂ? ਹਾਏ ਰੱਬਾ, ਬਹੁਤ ਗਲਤ ਆ।